ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਬਸੰਤ ਲਤਾ ਇੱਕ ਖੱਤਰੀਆਂ ਦੀ ਲੜਕੀ ਸੀ। ਉਹਨਾਂ ਦੇ ਮਾਂ-ਬਾਪ ਗੁਰੂ ਘਰ ਦੇ ਬਹੁਤ ਵੱਡੇ ਸ਼ਰਧਾਲੂ ਸਨ। ਇਹ ਪਰਿਵਾਰ ਦਸਾਂ ਨੋਹਾਂ ਦੀ ਕਿਰਤ ਕਰਦਾ ਤੇ ਬਹੁਤਾ ਹਿੱਸਾ ਗੁਰੂ ਘਰ ਭੇਜ ਦਿੰਦਾ। ਬੀਬੀ ਬਸੰਤ ਲਤਾ ਉਹਨਾਂ ਦੀ ਤੀਸਰੀ ਲੜਕੀ ਸੀ, ਜਿਹੜੀ ਕਿ ਆਪਣੇ ਮਾਪਿਆਂ ਨਾਲ ਰੋਜ਼ਾਨਾ ਗੁਰੂ ਘਰ ਜਾ ਕੇ ਝਾੜੂ ਤੇ ਲੰਗਰ ਦੀ ਸੇਵਾ ਕਰਦੀ ਸੀ। ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੀ ਤੇ ਨਿਤਨੇਮ ਕਰਕੇ ਆਪਣਾ ਕੀਮਤੀ ਸਮਾਂ ਗੁਰੂ ਘਰ ਵਿੱਚ ਹੀ ਬਤੀਤ ਕਰਦੀ। ਕੁਦਰਤ ਦੁਆਰਾ ਦਿੱਤੇ ਸੁੰਦਰ ਸਰੀਰ ਵਿੱਚ ਪਵਿੱਤਰ ਆਤਮਾ ਸਾਂਭੀ ਬੈਠੀ ਸੀ। ਜਦੋਂ ਬੀਬੀ ਬਸੰਤ ਲਤਾ 16 ਸਾਲਾਂ ਦੀ ਹੋਈ ਤਾਂ ਮਾਪਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਵਿਚਾਰ ਕੀਤੀ ਕਿ ਇਸ ਦਾ ਵਿਆਹ ਕਰ ਦਿੱਤਾ ਜਾਵੇ, ਤਾਂ ਗੁਰੂ ਜੀ ਨੇ ਵੀ ਮਾਪਿਆਂ ਨਾਲ ਸਹਿਮਤੀ ਜਤਾਈ ਤੇ ਕਿਹਾ, ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜਦੋਂ ਬਸੰਤ ਲਤਾ ਨੂੰ ਇਸ ਦੇ ਵਿਆਹ ਵਾਲੇ ਵਿਚਾਰ ਦਾ ਪਤਾ ਲੱਗਾ ਤਾਂ ਉਸ ਨੇ ਆਪਣੇ ਮਾਪਿਆਂ ਨੂੰ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੈਂ ਕੁਆਰੀ ਰਹਿ ਕੇ ਗੁਰੂ ਘਰ ਦੀ ਸੇਵਾ ਕਰਨੀ ਚਾਹੁੰਦੀ ਹਾਂ। ਜੇਕਰ ਤੁਸੀਂ ਮੇਰਾ ਜ਼ਬਰਦਸਤੀ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਬੀਬੀ ਬਸੰਤ ਕੌਰ ਦੀ ਦਿਲੀ ਇੱਛਾ ਸੀ ਕਿ ਉਹ ਮਾਤਾ ਸਾਹਿਬ ਕੌਰ ਦੇ ਨਾਲ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਚਾਹੁੰਦੀ ਸੀ ਤੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੀ ਸੀ। ਜਦੋਂ ਬੀਬੀ ਬਸੰਤ ਲਤਾ ਨੂੰ ਪਤਾ ਲੱਗਾ ਕਿ ਉਸਦੇ ਮਾਪੇ ਉਸਦੇ ਵਿਚਾਰ ਵਿਰੁੱਧ ਜਾ ਕੇ ਉਸਦਾ ਜ਼ਬਰਦਸਤੀ ਵਿਆਹ ਕਰਨਾ ਚਾਹੁੰਦੇ ਹਨ, ਤਾਂ ਉਹ ਭੱਜ ਕੇ ਮਾਤਾ ਸਾਹਿਬ ਕੌਰ ਦੇ ਪਾਸ ਆ ਗਈ ਤੇ ਮਾਤਾ ਦੇ ਪਵਿੱਤਰ ਚਰਨਾਂ ਨੂੰ ਹੰਝੂਆਂ ਨਾਲ ਭਿਉਂ ਦਿੱਤਾ ਤੇ ਰੋਂਦੀ ਰੋਂਦੀ ਆਖਣ ਲੱਗੀ ਕਿ ਮਾਤਾ ਜੀ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਮੈਂ ਜੀਵਨ ਭਰ ਤੁਹਾਡੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੁੰਦੀ ਹਾਂ, ਪਰ ਮੇਰੇ ਮਾਪੇ ਮੇਰੇ ਵਿਆਹ ਦੇ ਵਿਰੁੱਧ ਜਾ ਕੇ, ਮੇਰੇ ਵਿਚਾਰਾਂ ਦੇ ਵਿਰੁੱਧ ਜਾ ਕੇ ਮੇਰਾ ਵਿਆਹ ਜ਼ਬਰਦਸਤੀ ਕਰਨਾ ਚਾਹੁੰਦੇ ਹਨ। ਕਿਰਪਾ ਕਰਕੇ ਮੇਰੇ ਵਿਆਹ ਉੱਪਰ ਰੋਕ ਲਗਾ ਦਿਓ, ਨਹੀਂ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਮਾਤਾ ਸਾਹਿਬ ਕੌਰ ਕੋਲੋਂ ਬੀਬੀ ਬਸੰਤ ਲਤਾ ਦਾ ਰੋਣਾ ਸਹਿਆ ਨਾ ਗਿਆ ਤੇ ਉਹਨਾਂ ਨੇ ਉਸ ਦੇ ਵਿਆਹ ਉੱਤੇ ਰੋਕ ਲਗਾ ਦਿੱਤੀ ਤੇ ਬੀਬੀ ਬਸੰਤ ਨੂੰ ਹਮੇਸ਼ਾ ਲਈ ਆਪਣੇ ਕੋਲ ਰੱਖ ਲਿਆ। ਬੀਬੀ ਬਸੰਤ ਮਾਤਾ ਜੀ ਦੀ ਬਹੁਤ ਪ੍ਰੇਮ ਨਾਲ ਸੇਵਾ ਕਰਦੀ ਸੀ ਤੇ ਸਾਰੇ ਪਾਸੇ ਉਸ ਦਾ ਬਹੁਤ ਆਦਰ ਸਤਿਕਾਰ ਹੋਣ ਲੱਗਾ। ਇੱਥੇ ਰਹਿ ਕੇ ਉਸ ਨੇ ਬੀਬੀ ਬਸੰਤ ਕੇਵਲ 5 ਘੰਟੇ ਸੌਂਦੀ ਸੀ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਉਸ ਵੇਲੇ ਬੀਬੀ ਬਸੰਤ ਲਤਾ ਵੀ ਉਹਨਾਂ ਦੇ ਨਾਲ ਹੀ ਸੀ। ਜਦੋਂ ਸਰਸਾ ਨਦੀ 'ਤੇ ਵਿਛੋੜਾ ਪੈ ਗਿਆ ਤਾਂ ਬੀਬੀ ਬਸੰਤ ਲਤਾ ਵੀ ਗੁਰੂ ਸਾਹਿਬ ਦੇ ਪਰਿਵਾਰ ਕੋਲੋਂ ਵਿਛੜ ਗਈ ਤੇ ਸਮੁੰਦ ਖਾਂ ਕੋਲੋਂ ਗ੍ਰਿਫਤਾਰ ਹੋ ਗਈ। ਸਮੁੰਦ ਖਾਂ ਬਸੰਤ ਲਤਾ ਨੂੰ ਆਪਣੇ ਮਹਿਲਾਂ ਵਿੱਚ ਲੈ ਆਇਆ ਤੇ ਉਸ ਨੂੰ ਆਖਣ ਲੱਗਾ, ਤੂੰ ਮੇਰੇ ਨਾਲ ਨਿਕਾਹ ਕਰਾ ਲੈ। ਪਰ ਬੀਬੀ ਬਸੰਤ ਲਤਾ ਨੇ ਕਿਹਾ, ਨਾ ਮੈਂ ਨਿਕਾਹ ਕਰਾਂਗੀ, ਨਾ ਆਪਣਾ ਧਰਮ ਬਦਲਾਂਗੀ। ਇਹ ਸੁਣ ਕੇ ਸਮੁੰਦ ਖਾਂ ਕ੍ਰੋਧ ਵਿੱਚ ਆ ਗਿਆ ਤੇ ਬਸੰਤ ਲਤਾ ਨੂੰ ਕਾਲ ਕੋਠੜੀ ਵਿੱਚ ਸੁੱਟ ਦਿੱਤਾ। ਉਹ ਕਾਲ ਕੋਠੜੀ ਬਹੁਤ ਹੀ ਭਿਆਨਕ ਸੀ। ਬਸੰਤ ਲਤਾ ਨੇ ਗੁਰੂ ਸਾਹਿਬ ਕੋਲ ਅਰਦਾਸ ਕੀਤੀ ਕਿ ਮੇਰੀ ਰੱਖਿਆ ਕਰੋ, ਤਾਂ ਉਸ ਵੇਲੇ ਇੱਕ ਔਰਤ ਲਾਲਟੈਨ ਜਗਾ ਕੇ ਉਸ ਕਾਲ ਕੋਠੜੀ ਦੇ ਦਰਵਾਜ਼ੇ ਕੋਲ ਆ ਗਈ, ਜਿਸ ਦਾ ਨਾਮ ਸੀ ਚੰਦਰ ਪ੍ਰਭਾ, ਤੇ ਉਹ ਔਰਤ ਹਿੰਦੂ ਸੀ। ਉਹ ਔਰਤ ਬਸੰਤ ਲਤਾ ਵਾਸਤੇ ਖਾਣਾ ਲੈ ਕੇ ਆਈ ਸੀ। ਉਸ ਨੇ ਬਸੰਤ ਲਤਾ ਨੂੰ ਕਿਹਾ ਕਿ ਖਾਣਾ ਖਾ ਲੈ, ਪਰ ਬਸੰਤ ਲਤਾ ਖਾਣਾ ਖਾਣ ਤੋਂ ਮਨ੍ਹਾ ਕਰਦੀ ਹੈ, ਪਰ ਉਹ ਔਰਤ ਬਹੁਤ ਮਜਬੂਰ ਕਰਦੀ ਹੈ ਕਿ ਖਾਣਾ ਖਾ ਲੈ। ਬਸੰਤ ਲਤਾ 3 ਦਿਨ ਦੀ ਭੁੱਖੀ ਹੁੰਦੀ ਹੈ। ਜਦ ਉਹ ਔਰਤ ਜ਼ਿਆਦਾ ਆਖਦੀ ਹੈ ਤਾਂ ਬਸੰਤ ਲਤਾ ਖਾਣਾ ਖਾ ਲੈਂਦੀ ਹੈ। ਜਦ ਉਹ ਔਰਤ ਚਲੀ ਜਾਂਦੀ ਹੈ, ਫਿਰ ਸਮੁੰਦ ਖਾਂ ਆਉਂਦਾ ਹੈ ਬਸੰਤ ਲਤਾ ਕੋਲ, ਕਹਿੰਦਾ ਹੈ, ਤੂੰ ਮੇਰੀ ਗੱਲ ਮੰਨ ਲੈ, ਬਹੁਤ ਐਸ਼ੋ ਆਰਾਮ ਤੇ ਸਹੂਲਤਾਂ ਮਿਲਣਗੀਆਂ। ਪਰ ਬਸੰਤ ਲਤਾ ਸਾਫ਼ ਮਨ੍ਹਾ ਕਰ ਦਿੰਦੀ ਹੈ। ਸਮੁੰਦ ਖਾਂ ਉਸ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਹੁੰਦਾ ਹੈ, ਕਹਿੰਦਾ, ਮੈਂ ਤੇਰੇ ਨਾਲ ਜ਼ਬਰਦਸਤੀ ਕਰਾਂਗਾ। ਪਰ ਬਸੰਤ ਲਤਾ ਕਹਿੰਦੀ ਹੈ, ਮੈਨੂੰ ਮੇਰੇ ਗੁਰੂ 'ਤੇ ਭਰੋਸਾ ਹੈ, ਉਹ ਤਾਂ ਆ ਵੀ ਗਏ ਹਨ, ਮੇਰੇ ਸਾਹਮਣੇ ਖੜ੍ਹੇ ਹਨ। ਜਦ ਸਮੁੰਦ ਖਾਂ ਦੇਖਦਾ ਹੈ ਤਾਂ ਉਸਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਖਿੜਖਿੜਾ ਕੇ ਹੱਸਦਾ ਹੈ ਤੇ ਬਸੰਤ ਲਤਾ ਨੂੰ ਫੜਨ ਲੱਗਦਾ ਹੈ ਤਾਂ ਉਸਦੇ ਪੈਰ ਧਰਤੀ ਨਾਲ ਜੁੜ ਜਾਂਦੇ ਹਨ, ਅੱਖਾਂ ਤੋਂ ਅੰਨ੍ਹਾ ਹੋ ਜਾਂਦਾ ਹੈ ਤੇ ਖੂਨ ਜੰਮ ਜਾਂਦਾ ਹੈ। ਜਦ ਇਹ ਕੌਤਕ ਹੁੰਦਾ ਹੈ ਤਾਂ ਉਹ ਸਿਰਫ ਬੋਲ ਸਕਦਾ ਸੀ ਤੇ ਬਸੰਤ ਲਤਾ ਨੂੰ ਕਹਿੰਦਾ ਹੈ, ਭੈਣ, ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦੇ। ਅੱਜ ਤੋਂ ਮੈਂ ਕਸਮ ਖਾਂਦਾ ਹਾਂ ਕਿ ਤੂੰ ਅੱਜ ਤੋਂ ਮੇਰੀ ਭੈਣ ਹੈ, ਮੈਨੂੰ ਮਾਫ਼ ਕਰ ਦੇ। ਜਦ ਉਹ ਮਾਫ਼ੀ ਮੰਗਦਾ ਹੈ ਤਾਂ ਉਹ ਬਿਲਕੁਲ ਠੀਕ ਹੋ ਜਾਂਦਾ ਹੈ ਤੇ ਬਸੰਤ ਲਤਾ ਨੂੰ ਆਪਣੀ ਭੈਣ ਬਣਾ ਕੇ ਆਪਣੇ ਮਹਿਲਾਂ ਵਿੱਚ ਲੈ ਆਉਂਦਾ ਹੈ ਤੇ ਆਪਣੀਆਂ ਬੇਗਮਾਂ ਕੋਲੋਂ ਖੂਬ ਸੇਵਾ ਕਰਵਾਉਂਦਾ ਹੈ।
ਇਸ ਤਰ੍ਹਾਂ ਬਸੰਤ ਲਤਾ ਸਮੁੰਦ ਖਾਂ ਕੋਲ ਭੈਣ ਬਣ ਕੇ 2 ਮਹੀਨੇ ਰਹਿੰਦੀ ਹੈ। ਉਸ ਤੋਂ ਬਾਅਦ ਸਮੁੰਦ ਖਾਂ ਬਸੰਤ ਲਤਾ ਨੂੰ ਭੇਜਣ ਵਾਸਤੇ ਛੇ ਘੋੜਸਵਾਰ ਤੇ ਪਾਲਕੀ ਵਿੱਚ ਬਿਠਾ ਕੇ ਦੀਨੇ ਗੁਰੂ ਸਾਹਿਬ ਕੋਲ ਪਹੁੰਚਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।